Phagwara police ਨੂੰ ਮਿਲੀ ਵੱਡੀ ਸਫਲਤਾ।
ਬਹੁਤ ਹੀ ਪੁਰਾਣਾ ਜਿਹੜਾ ਇਹ ਨੈਟਵਰਕ ਚੱਲਦਾ ਆ ਰਿਹਾ ਸੀ। ਪੀਆਰਟੀਸੀ ਦੀ ਜਿਹੜੀ ਬੱਸ ਹੈ, ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਜੋ ਇਨਫੋਰਮੇਸ਼ਨ ਮਿਲੀ, ਉਹਨਾਂ ਦੇ ਡਰਾਈਵਰ ਤੇ ਕੰਡਕਟਰ ਜਿਹੜਾ ਆ ਉਹ ਜਿਹੜਾ ਪੋਪੀ ਹਸਕ ਜਿਹੜਾ ਦਿੱਲੀ ਤੋਂ ਮੰਗਵਾ ਕੇ, ਪਿਛਲੇ ਪਾਸੋਂ ਵੀ ਉਹਨਾਂ ਦਾ ਕੋਈ ਨੈਟਵਰਕ ਸੀ, ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਜਿਹੜਾ ਆ ਉਹ ਲਿਆ ਕੇ ਤੇ ਅੱਗੇ ਫਰਦਰ ਜਿਹੜੇ ਆ ਉਹ ਵੇਚਦੇ ਸੀ।
ਸਰਕਾਰੀ ਬੱਸ ਪੀਆਰਟੀਸੀ ਵਿੱਚੋਂ ਭਾਰੀ ਮਾਤਰਾ 'ਚ ਚੂਰਾ ਪੋਸਤ ਡੋਡੇ ਕੀਤੇ ਬਰਾਮਦ, ਡਰਾਈਵਰ ਤੇ ਕੰਡਕਟਰ ਗ੍ਰਿਫਤਾਰ, 53 ਕਿਲੋ ਤੋਂ ਵੱਧ ਡੋਡੇ ਬਰਾਮਦ। KAPURTHALA ਦੇ ਫਗਵਾੜਾ police ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ police ਵੱਲੋਂ ਫਗਵਾੜਾ ਬੱਸ ਸਟੈਂਡ ਤੇ ਪੀਆਰਟੀਸੀ ਬੱਸ ਦੀ ਚੈਕਿੰਗ ਕੀਤੀ ਗਈ ਤੇ ਬੱਸ 'ਚ ਡੋਡੇ ਚੂਰਾ ਪੋਸਤ ਬਰਾਮਦ ਕਰਕੇ ਡਰਾਈਵਰ ਤੇ ਕੰਡਕਟਰ ਖਿਲਾਫ ਫਗਵਾੜਾ police ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਇਸ ਮੌਕੇ ਡੀਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ punjab sarkar ਵੱਲੋਂ ਨਸ਼ਿਆਂ ਵਿਰੁੱਧ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ। ਉਹਦੇ ਤਹਿਤ ਕਾਰਵਾਈ ਕਰਦੇ ਹੋਏ ਇੱਕ ਪੀਆਰਟੀਸੀ ਬੱਸ ਦੇ ਡਰਾਈਵਰ ਤੇ ਕੰਡਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਇਹ ਬੱਸ ਦੇ ਡਰਾਈਵਰ ਤੇ ਕੰਡਕਟਰ ਪੁਰਾਣੇ ਸਮੇਂ ਤੋਂ ਇੱਕ ਨੈਟਵਰਕ ਦੇ ਜ਼ਰੀਏ ਚੂਰਾ ਪੋਸਤ ਡੋਡੇ ਸਪਲਾਈ ਕਰਦੇ ਸੀ। ਸਾਨੂੰ ਇਸ ਦੀ ਇਨਫੋਰਮੇਸ਼ਨ ਮਿਲੀ ਸੀ, ਇਸੇ ਤਹਿਤ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮੌਕੇ ਡੀਐਸਪੀ ਨੇ ਦੱਸਿਆ ਕਿ ਇਹਨਾਂ ਮੁਲਜ਼ਮਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਲਿਆ ਹੈ ਤੇ ਹੋਰ ਪੁੱਛਗਿੱਛ ਇਹਨਾਂ ਤੋਂ ਕੀਤੀ ਜਾ ਰਹੀ ਹੈ।
punjab sarkar ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਵੱਡੀ ਮੁਹਿੰਮ ਹੈ, ਉਹਦੇ ਤਹਿਤ ਜਿਹੜਾ ਐਸਐਸਪੀ ਸਾਹਿਬ ਵੱਲੋਂ ਜੋ ਹੁਕਮ ਹੁੰਦੇ ਆ, ਉਹਦੇ ਮੁਤਾਬਕ ਜਿਹੜਾ ਅਸੀਂ ਕਾਰਕਰਦਗੀ ਜਿਹੜੀ ਆ ਲਗਾਤਾਰ ਕਰਦੇ ਆ ਰਹੇ ਹਾਂ। ਤੇ ਕੱਲ੍ਹ ਵੀ ਬੜੇ ਵਧੀਆ ਜਿਹੜਾ ਫਗਵਾੜਾ police ਨੂੰ ਜਿਹੜੀ ਆ ਕਾਮਯਾਬੀ ਮਿਲੀ। ਇੱਕ ਬਹੁਤ ਹੀ ਪੁਰਾਣਾ ਜਿਹੜਾ ਇਹ ਨੈਟਵਰਕ ਚੱਲਦਾ ਆ ਰਿਹਾ ਸੀ। ਪੀਆਰਟੀਸੀ ਦੀ ਜਿਹੜੀ ਬੱਸ ਹੈ, ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਜੋ ਇਨਫੋਰਮੇਸ਼ਨ ਮਿਲੀ, ਉਹਨਾਂ ਦੇ ਡਰਾਈਵਰ ਤੇ ਕੰਡਕਟਰ ਜਿਹੜਾ ਆ ਉਹ ਜਿਹੜਾ ਪੋਪੀ ਹਸਕ ਜਿਹੜਾ ਦਿੱਲੀ ਤੋਂ ਮੰਗਵਾ ਕੇ, ਪਿਛਲੇ ਪਾਸੋਂ ਵੀ ਉਹਨਾਂ ਦਾ ਕੋਈ ਨੈਟਵਰਕ ਸੀ, ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਜਿਹੜਾ ਆ ਉਹ ਲਿਆ ਕੇ ਤੇ ਅੱਗੇ ਫਰਦਰ ਜਿਹੜੇ ਆ ਉਹ ਵੇਚਦੇ ਸੀ। ਉਹਦੇ ਵਿੱਚ ਅਸੀਂ ਇਹਨੂੰ ਚੇਜ਼ ਕੀਤਾ ਲਗਾਤਾਰ, ਇਹਨਾਂ ਦੀ ਲੋਕੇਸ਼ਨਾਂ ਲੈ ਕੇ ਤੇ ਇਹਨਾਂ ਨੂੰ ਅਸੀਂ ਬੱਸ ਸਟੈਂਡ ਫਗਵਾੜਾ ਤੋਂ ਜਿਹੜਾ ਆ ਉਹ ਕਾਬੂ ਕੀਤਾ। ਇਹਨਾਂ ਦਾ ਨਾਮ ਹੈ ਜੀ ਹਰਦੇਵ ਸਿੰਘ ਹੈ ਜੀ, ਇਹ ਡਰਾਈਵਰ ਸੀ ਤੇ ਲਵਪ੍ਰੀਤ ਸਿੰਘ ਆ, ਇਹ ਜਿਹੜਾ ਕੰਡਕਟਰ ਸੀ। ਇਹਨਾਂ ਕੋਲ ਅਸੀਂ 53 ਕਿਲੋ ਜਿਹੜੀ ਆ ਪੋਪੀ ਹਸਕ ਜਿਹੜੀ ਆ ਉਹ ਬਰਾਮਦ ਕਰਕੇ ਕੇਸ ਨੰਬਰ 189 ਰਜਿਸਟਰ ਕਰ ਲਿਆ।
ਸਰ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਇਹ?
ਇਹ ਰਹਿਣ ਵਾਲਾ ਇੱਕ ਹੈ ਜੀ ਹੁਸ਼ਿਆਰਪੁਰ ਦਾ ਤੇ other one is from Tarn Taran.
ਤੇ ਸਰ, ਇੱਕ ਡਰਾਈਵਰ ਤੇ ਕੰਡਕਟਰ ਹੈ ਦੋਨੇ ਇਹ?
ਹਾਂਜੀ, ਇੱਕ ਡਰਾਈਵਰ ਹੈ ਤੇ ਇੱਕ ਕੰਡਕਟਰ ਹੈ। ਬਾਕੀ ਇਹਨਾਂ ਦੇ ਜਿਹੜਾ ਸਾਰਾ ਜਿਹੜਾ ਨੈਟਵਰਕ ਚੱਲ ਰਿਹਾ ਸੀ, ਉਹਨੂੰ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ ਔਰ ਬਹੁਤ ਹੀ ਸਨਸਨੀਖੇਜ਼ ਜਿਹੜਾ ਆ ਉਹ ਅਗਾਂਹ ਫਰਦਰ ਵੀ ਇਹਨਾਂ ਵਿੱਚ ਲੀਡ ਮਿਲਣ ਦੀ ਆਸ ਹੈ।
ਸਰ, ਪਹਿਲਾਂ ਕੋਈ ਮਾਮਲਾ ਹੈਗਾ ਇਹਨਾਂ ਤੇ?
ਇਹ ਪਹਿਲਾਂ ਕੋਈ ਕੇਸ ਰਜਿਸਟਰ ਨਹੀਂ ਹੈ। ਠੀਕ ਹੈ ਜੀ, ਬੜਾ ਕਲੈਵਰਲੀ ਇਹ ਮਤਲਬ ਆਪਣਾ ਸਾਰਾ ਹੀ ਇਹ ਚਲਾ ਰਹੇ ਸੀ ਤੇ ਇਸ ਨੈਟਵਰਕ ਨੂੰ ਆਪਾਂ ਬ੍ਰੇਕ ਕਰਨ ਦੇ ਵਿੱਚ ਕਾਮਯਾਬ ਹੋਏ।
ਸਰ, ਇਹ ਕਿਹੜੇ ਡਿਪੂ ਦੀ ਬੱਸ ਹੈ?
ਇਹ ਆਪਣਾ KAPURTHALA ਡਿਪੂ ਦੀ ਬੱਸ।
ਤੇ ਕਿੰਨੇ ਕੁ ਟਾਈਮ ਤੋਂ ਕੁਝ ਪਤਾ ਲੱਗਿਆ ਕਰਦੇ ਸੀਗੇ ਇਹ?
ਅਜੇ ਇਨਵੈਸਟੀਗੇਟ ਕਰ ਰਹੇ ਹਾਂ ਜੀ। ਇਨਵੈਸਟੀਗੇਟ ਕਰਨ ਤੋਂ ਬਾਅਦ ਆਪਾਂ ਫਰਦਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੋਈ ਇਹਨਾਂ ਤੇ ਪਹਿਲਾਂ ਕੋਈ ਪਰਚਾ ਚੱਲਦਾ ਹੋਵੇ?
ਇਹ ਪਹਿਲਾਂ ਕੋਈ ਕੇਸ ਰਜਿਸਟਰ ਨਹੀਂ ਹੈਗਾ ਜੀ। ਇਹ ਬੜੇ ਸ਼ਾਤਰ ਜਿਹੇ ਤਰੀਕੇ ਨਾਲ ਕਰਦੇ ਸੀ ਤੇ ਆਪਾਂ।
ਸਰ, ਇਹ ਦੋਨੇ ਪੱਕੇ ਡਰਾਈਵਰ, ਪੱਕੇ ਮੁਲਾਜ਼ਮ ਹੈਗੇ ਆ ਕਿ ਕੱਚੇ ਹੀ ਆ, ਐਡਹੋਕ ਬੇਸ ਤੇ ਆ?
ਕੱਚੇ ਆ ਗਏ, ਐਡਹੌਕ ਤੇ ਆ ਤੇ ਅਜੇ ਪੱਕੇ ਨਹੀਂ ਗਏ।
ਸਰ, ਕੋਰਟ 'ਚ ਪੇਸ਼ ਕਰਦੇ ਜੀ ਇਹ?
ਜੀ, ਕੋਰਟ 'ਚ ਪੇਸ਼ ਕਰ ਦਿੱਤੇ ਆ, ਰਿਮਾਂਡ ਤੇ ਆ। ਇਸੇ ਆਪਾਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਤੇ ਬਾਕੀ ਵੀ ਇਹਨਾਂ ਦਾ ਟੋਟਲ ਜਿਹੜਾ ਨੈਟਵਰਕ ਆ, ਉਹ ਬਸਟ ਕਰਾਂਗੇ।
ਸਰ, ਇਹ ਸਾਰਾ ਨਸ਼ਾ ਕਿੱਥੋਂ ਲੈ ਕੇ ਆ ਰਹੇ ਸੀਗੇ?
ਅਜੇ ਨਾ ਡਿਸਕਲੋਜ਼ ਕਰਾਂਗੇ ਜੀ, ਅਸੀਂ ਨਹੀਂ ਅਜੇ ਰੱਖਾਂਗੇ। We are already investigating this all ਤੇ ਇਹ ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਜਿਹੜਾ ਹੈ ਤੁਹਾਡੇ ਨਾਲ ਦੁਬਾਰਾ ਮੁਲਾਕਾਤ ਹੋਏਗੀ, ਉਹਦੇ ਵਿੱਚ ਆਪਾਂ ਡਿਸਕਲੋਜ਼ ਕਰਾਂਗੇ।
ਸਰ, ਮਾੜੇ ਅਨਸਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ?
ਬੜਾ ਕਲੀਅਰ ਮੈਸੇਜ ਹੈ ਜੀ ਕਿ ਜਾਂ ਤੇ ਇਹ ਕੰਮ ਬਿਲਕੁਲ ਬੰਦ ਕਰ ਦੇਣ, ਛੱਡ ਦੇਣ, ਅਦਰਵਾਈਜ਼ ਤੇ ਇਹ ਲਾਸਟ ਜਿਹੜਾ ਇਹਨਾਂ ਦਾ ਜੇਲ੍ਹ ਆ, ਉੱਥੇ ਅਸੀਂ ਪਹੁੰਚਾ ਕੇ ਰਹਾਂਗੇ ਇਹਨਾਂ ਨੂੰ।
ਠੀਕ।